ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਹਿੰਦੁਸਤਾਨ ਫਾਸਟ ਨਿਊਜ਼ ਹਿੰਦੁਸਤਾਨ ਫਾਸਟ ਨਿਊਜ਼ ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਪੰਜਾਬ ਸਰਕਾਰ ਦੇ ਵੱਲੋਂ ਯੁਧ ਨਸ਼ਾ ਵਿਰੁੱਧ ਦੇ ਮੋਹਿੰਮ ਦੇ ਤਹਿਤ ਹੁਸ਼ਿਆਰਪੁਰ ਦੇ ਥਾਣਾ ਢਾਂਡਾ ਦੇ ਅਧੀਨ ਚੰਡੀਗੜ੍ਹ ਕਲੋਨੀ ਵਿਖੇ ਨਸ਼ਾ ਤਸਕਰਾਂ ਦੇ ਵੱਲੋਂ ਨਸ਼ਾ ਵੇਚਕਰ ਬਣਾਈ ਗਈ ਪ੍ਰਾਪਰਟੀਆਂ ਨੂੰ ਪੰਜਾਬ ਬਖਬ ਬੋਰਡ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਟਾਇਆ ਗਿਆ ਆਓ ਜਾਣਦੇ ਹਾਂ ਪੂਰੀ ਖਬਰ ਬਣੇ ਰਹੋ ਸਾਡੇ ਨਾਲ ਹਿੰਦੁਸਤਾਨ ਫਾਸਟ ਨਿਊਜ਼ ਦੀ ਖਾਸ ਰਿਪੋਰਟ ਜੀ ਅੱਜ ਜਿਸੀ ਇੱਥੇ ਪੀਐਸ ਢਾਂਡਾ ਦੇ ਏਰੀਆ ਦੇ ਵਿੱਚ ਚੰਡੀਗੜ੍ਹ ਕਲੋਨੀ ਬਚਦੀ ਹੈਗੀ ਉੱਥੇ ਖੜੇ ਆ ਇਸ ਕਲੋਨੀ ਦੇ ਵਿੱਚ ਅੱਜ ਵਕਫ ਬੋਰਡ ਦੇ ਅਫੀਸ਼ੀਅਲਸ ਈਓ ਸਾਹਿਬ ਤਹਿਸੀਲਦਾਰ ਸਾਹਿਬ ਨਾਲ ਡਿਊਟੀ ਮੈਜਿਸਟਰੇਟਸ ਉਹ ਇੱਥੇ ਹੈਗੇ ਬੇਸਿਕਲੀ ਅੱਜ ਅਸੀਂ ਇੱਥੇ ਆਏ ਆ ਕਿ ਵਕਫ ਬੋਰਡ ਦੀ ਲੈਂਡ ਦੇ ਵਿੱਚ ਇੱਕ ਸਰਬਜੀਤ ਕੌਰ ਨਾਂ ਦੀ ਲੇਡੀ ਹੈਗੀ ਜੋ ਕਿ ਕ੍ਰਿਮੀਨਲ ਉਹਦਾ ਬੈਕਗ੍ਰਾਉਂਡ ਹੈਗਾ ਉਹਨੇ ਇੱਥੇ ਇਲੀਗਲ ਪੋਜੀਸ਼ਨ ਕੀਤਾ ਹੋਇਆ ਇਲੀਗਲ ਕੰਸਟਰਕਸ਼ਨ ਕੀਤੀ ਹੋਈ ਹੈਗੀ ਤੇ ਉਹਨੂੰ ਡਿਮੋਲਿਸ਼ ਕਰਦੇ ਹੋਏ ਇਹਨਾਂ ਨੇ ਪੋਜੀਸ਼ਨ ਵਰਕ ਬੋਰਡ ਨੇ ਵਾਪਸ ਲੈਣਾ ਹੈਗਾ बिकॉज ਇਹ ਜਿਹੜੀ ਸਰਬਜੀਤ ਕੌਰ ਹੈ ਇਹਦੇ ਅਗੇਂਸਟ ਆਲਰੇਡੀ 11 ਮੁਕਦਮੇ ਦਰਜ ਹੈ ਇਹਨੂੰ ਸਜ਼ਾ ਵੀ ਹੋਈ ਹੋਈ ਹੈ ਐਨ ਹਾਲ ਦੀ ਘੜੀ ਪੀਏ ਜੇਲ ਦੇ ਵਿੱਚ ਬੰਦ ਹੈ ਤੇ ਸਾਨੂੰ ਖਦਸ਼ਾ ਸੀਗਾ ਕਿ ਇੱਥੇ ਐਦਾਂ ਦੇ ਜੋ ਕ੍ਰਿਮినਲ 엘ਿਮੈਂਟਸ ਹੁੰਦੇ ਆ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਨਾ ਪੈਦਾ ਹੋ ਜਾਏ ਇਸ ਕਰਕੇ ਐਸੀ ਸੀਨੀਅਰ ਆਫਿਸਰਸ ਤੇ ਕਾਫੀ ਸੁਰੱਖਿਆ ਬਲ ਪੁਲਿਸ ਬਲ ਇੱਥੇ ਲਗਾਇਆ ਹੈਗਾ ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹ ਇੱਕ ਅੱਛੀ ਉਪਲਬਧੀ ਹੈਗੀ ਜੋ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਦੇ ਡਾਇਰੈਕਸ਼ਨਸ ਤਹਿਤ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਉਹਦੇ ਵਿੱਚ ਇਹ ਜਿਹੜੀ ਸਰਬਜੀਤ ਕੌਰ ਹੈ ਇਹਦੇ ਅਗੇਂਸਟ 11 ਪਰਚੇ ਦਰਜ ਹੈ ਜੋ ਇਲੀਗਲੀ ਇਹਨੇ ਕੰਮ ਕਰਦੇ ਹੋਏ ਇਲੀਗਲ ਕੰਮਾਂ ਦੇ ਥਰੂ ਇਲੀਗਲ ਪ੍ਰੋਸੀਡਸ ਦੇ ਥਰੂ ਇਹ ਕੰਸਟਰਕਸ਼ਨ ਕੀਤੀ ਹੋਈ ਹੈ ਵਕਫ ਬੋਰਡ ਦੀ ਲੈਂਡ ਦੇ ਵਿੱਚ ਤੇ ਉਹਨੂੰ ਡਿਊ ਪ੍ਰੋਸੈਸ ਫੋਲੋ ਕਰਦੇ ਹੋਏ ਅੱਜ ਡਿਮੋਲਿਸ਼ ਕੀਤਾ ਜਾ ਰਿਹਾ ਹੈ ਸੋ ਪਰੰਦੇ ਕਿਚ ਬਹੁਤ ਕੁ ਜਿਆ ਹੈ ਮਾਮਲਾ ਦਾ ਹੈ ਪਹਿਲਾ ਇਹ ਜੀ 11 ਪ੍ਰੋਪਰਟیز ਐਦਾਂ ਦੀ ਜੋ ਕਿ ਨਸ਼ੇ ਤਸਕਰਾਂ ਨੇ ਐਂਡ ਅਲੱਗ-ਅਲੱਗ ਜੋ ਇਲੀਗਲੀ ਪ੍ਰੋਸੀਡਸ ਦੇ ਨਾਲ ਲੋਕਾਂ ਨੇ ਬਣਾਈ ਹੋਈਆਂ ਉਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਆਲਰੇਡੀ ਡੈਮੋਲਿਸ਼ ਕੀਤੀ ਗਈਆਂ ਐਡਮਿਨਿਸਟ੍ਰੇਸ਼ਨ ਵੱਲੋਂ ਵਿਦ ਦੀ ਹੈਲਪ ਆਫ ਪੁਲਿਸ ਤੋ ਇਹ ਵਾਲੀ ਵੀ ਅੱਗੇ ਵੀ ਸਾਡੀ ਇਹ ਮਹਿੰਮ ਜਾਰੀ ਰਹੇਗੀ ਜੋ ਵੀ ਐਦਾਂ ਦਾ ਕੰਮ ਕਰੇਗਾ ਨਸ਼ੇ ਦੇ ਵਿੱਚ ਲਿਪਟ ਹੋਊਗਾ ਜਾਂ ਫਿਰ ਹੋਰ ਵੀ ਕਿਸੇ ਕ੍ਰਾਈਮ ਦੇ ਵਿੱਚ ਲਿਪਟ ਹੋ ਕੇ ਅਗਰ ਇਲੀਗਲ ਪ੍ਰੋਸੀਡਸ ਦੇ ਰਾਹੀਂ ਕੋਈ ਆਪਣਾ ਪ੍ਰਾਪਰਟੀ ਬਣਾਉਂਦਾ ਹੈ ਤੇ ਐਦਾਂ ਹੀ ਲੀਗਲ ਪ੍ਰੋਸੈਸ ਸੋਲੋ ਕਰਦੇ ਹੋਏ ਸਖਤ ਕਾਨੂੰਨੀ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾਊਗੀ ਥੈਂਕ ਯੂ ਸੋਲੋ